ਗ੍ਰਾਈਂਡਰ ਦੇ ਵਿੱਚ ਇਹਨਾਂ ਨੂੰ ਪਾ ਰਹੇ ਹਾਂ।
ਠੀਕ ਹੈ।
ਇਹਨਾਂ ਨੂੰ ਜੂਸਰ ਗ੍ਰਾਈਂਡਰ ਦੇ ਵਿੱਚ ਪਾ ਦੇਣਾ ਜੀ। ਫਿਰ ਇਹਨਾਂ ਦਾ ਚੰਗੀ ਤਰ੍ਹਾਂ ਕਰਕੇ ਜੂਸ ਕੱਢ ਲੈਣਾ, ਪਲਪ ਕੱਢ ਲੈਣਾ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਛਾਨਣੀ ਨਹੀਂ ਲਾਣੀ।
ਠੀਕ ਹੈ।
ਜੀਰਾ ਲੈ ਲਿਆ ਜੀ, ਜੀਰੇ ਦਾ ਇੱਕ ਚਮਚ ਲੈ ਕੇ ਇਹਨੂੰ ਚੰਗੀ ਤਰ੍ਹਾਂ ਜਿੱਦਾਂ ਆਪਾਂ ਹੁਣ ਆਹ ਰੋਸਟ ਕਰ ਰਹੇ ਇਹਨੂੰ ਇਸ ਵੇਲੇ, ਠੀਕ ਹੈ ਜੀ, ਇਹਨੂੰ ਚੰਗੀ ਤਰ੍ਹਾਂ ਰੋਸਟ ਕਰ ਲਿਆ।
ਠੀਕ ਹੈ।
ਜਦੋਂ ਰੋਸਟ ਹੋ ਕੇ ਇਹਦੇ 'ਚ ਵਿੱਚ ਮਾੜੀ ਮੋਟੀ ਜਿਹੜੀ ਸਿੱਲਣ ਹੁੰਦੀ ਉਹ ਨਿਕਲ ਗਈ।
ਹੂੰ।
ਉਹਦੇ ਤੋਂ ਫਿਰ ਆਪਾਂ ਇਹਨੂੰ ਨਾ ਜਿਹੜਾ ਦੌਰੀ ਡੰਡਾ ਹੈਗਾ ਉਹਨੂੰ ਲੈ ਕੇ, ਖਰਲ ਲੈ ਕੇ ਅਤੇ ਉਹਨੂੰ ਦਰੜ ਲੈਣਾ।
ਮਤਲਬ ਪੀਸਣਾ ਨਹੀਂ, ਦਰੜ ਲੈਣਾ।
ਪੀਸਣਾ ਨਹੀਂ, ਦਰੜਨਾ ਹੀ ਹੈ ਮਾੜਾ ਜਿਹਾ ਉਹਨੂੰ। ਪਲਪ ਹੈਗਾ ਉਹਨੂੰ ਜਿੱਦਾਂ ਕਿ ਆਪਾਂ ਪਾ ਰਹੇ ਹਾਂ, ਇਹਨੂੰ ਪਾ ਕੇ ਉਹਦੇ ਤੋਂ ਬਾਅਦ ਇਹਨੂੰ ਮਾੜਾ ਜਿਹਾ ਇਹਨੂੰ ਕਰ ਲੈਣਾ। ਜਿਹੜੀ ਇਹਦੀ ਫਲੇਮ ਹੈ ਉਹ ਜ਼ਿਆਦਾ ਆਪਾਂ ਹਾਈ ਨਹੀਂ ਰੱਖਣੀ, ਲੋ ਰੱਖਣੀ ਹੈ।
ਲੋ ਰੱਖੋ।
ਲੋ ਫਲੇਮ ਦੇ ਉੱਤੋਂ ਇਹਨੂੰ ਪਾਣੀ ਨੂੰ ਉੱਡ ਲੈਣ ਦੇਣਾ ਜੀ, ਠੀਕ ਹੈ ਜੀ।
ਠੀਕ।
ਜਿੱਦਾਂ ਉੱਡਦਾ ਪਿਆ ਪਾਣੀ ਤੁਹਾਡੇ ਸਾਹਮਣੇ, ਅਤੇ ਪਾਣੀ ਉੱਡ ਗਿਆ ਅਤੇ ਇਹਨੂੰ ਆਪਾਂ ਉਹਦੇ ਤੋਂ ਬਾਅਦ ਜਿਹੜਾ ਹੈਗਾ ਨਾ ਵਿੱਚ ਜਿਹੜਾ ਆਪਾਂ ਦਰੜਿਆ ਹੋਇਆ ਉਹ ਇੱਕ ਚੁਟਕੀ ਪਾਉਣਾ ਜੀ।
ਹੂੰ। ਇੱਕ ਚੁਟਕੀ ਜ਼ੀਰੇ ਦਾ।
ਇੱਕ ਚੁਟਕੀ ਜੀਰੇ ਦਾ ਪਾਉਣਾ ਅਤੇ ਅੱਧੀ ਚੁਟਕੀ ਤਕਰੀਬਨ ਤਕਰੀਬਨ ਜਿਹੜਾ ਆਪਾਂ ਐਂਡ 'ਚ ਕਾਲਾ ਨਮਕ ਪਾਉਣਾ।
ਕਿਆ ਬਾਤ ਹੈ, ਕਿਆ ਬਾਤ ਹੈ।
ਇਹਨੂੰ ਆਹ ਦੇਖੋ ਜੀ, ਚਟਨੀ ਨੂੰ ਚਾਂਦੀ ਦੇ ਨਾਲ ਮਿਕਸ ਕਰ ਲੈਣਾ। ਆਹ ਦੇਖੋ,
ਠੀਕ ਹੈ। ਹਾਏ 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 ਹਾਏ।
ਹੁਣ ਦੇਖੋ ਤੁਸੀਂ, ਬਣ ਗਈ ਨਾ ਕਾਲੀ ਚਾਂਦੀ।
ਬਿਲਕੁਲ ਬਿਲਕੁਲ ਬਣ ਗਈ।